ਤੁਸੀਂ ਅਕਸਰ ਦੇਖਿਆ ਹੋਣਾ ਹੈ ਕਿ ਲੋਕ ਆਪਣੇ ਘਰ ਦੇ ਕੰਮਾਂ ਦੇ ਲਈ ਕਿਸੇ ਨੂੰ ਕੰਮ ਤੇ ਰੱਖ ਲੈਂਦੇ ਨੇ, ਪਰ ਕਦੇ-ਕਦੇ ਇਹ ਕੰਮ ਵਾਲੇ ਜਾਂ ਕੰਮ ਕਰਨ ਵਾਲੀ ਸਾਡੇ ਤੇ ਹੀ ਭਾਰੀ ਪੈ ਸਕਦੇ ਨੇ। ਉਹ ਕਿਵੇਂ, ਤੁਹਾਨੂੰ ਦੱਸਦੇ ਹਾਂ। ਇਹ ਤਸਵੀਰ ਜੋ ਪਟਿਆਲੇ ਤੋਂ ਸਾਹਮਣੇ ਆਈ ਹੈ, ਇਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇਹ ਮਹਿਲਾ ਇੱਕ ਘਰ ਦੇ ਵਿੱਚ ਕੰਮ ਕਰ ਰਹੀ ਹੈ। ਉਸ ਘਰ ਦੇ ਵਿੱਚ ਇਸ ਵਕਤ ਇੱਕ ਮੁੰਡਾ ਹੈ ਤੇ ਉਸ ਘਰ ਦਾ ਮਕਾਨ ਮਾਲਕ ਹੈ। ਉਹਨਾਂ ਦੇ ਲਈ ਰੋਟੀ ਪਾਣੀ ਬਣਾ ਰਹੀ ਹੈ ਤੇ ਉਹਨਾਂ ਨੇ ਜਦ ਰੋਟੀ ਖਾਧੀ ਹੈ ਤੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਇਸ ਦੇ ਵਿੱਚ ਕੁਝ ਮਿਲਾਇਆ ਹੋਇਆ ਹੈ, ਨੀਂਦ ਦੀਆਂ ਗੋਲੀਆਂ ਜਾਂ ਫਿਰ ਹੋਰ ਕੋਈ ਚੀਜ਼ ਇਸ ਖਾਣੇ ਦੇ ਵਿੱਚ ਮਿਲਾਈ ਹੈ, ਤੇ ਉਹ ਰੋਟੀ ਨੂੰ ਅੱਧਾ ਹੀ ਛੱਡ ਦਿੰਦੇ ਨੇ। ਪਰ ਤੁਸੀਂ ਇੱਕ ਤਸਵੀਰ ਨੂੰ ਧਿਆਨ ਨਾਲ ਦੇਖੋ ਕਿ ਇਹ ਮਹਿਲਾ ਜਿਹੜੀ ਹੈ ਖਾਣਾ ਬਣਾ ਰਹੀ ਹੈ, ਉਹ ਸਾਈਡ ਤੇ ਜਾ ਕੇ ਖਾਣੇ ਦੇ ਵਿੱਚ ਕੁਝ ਮਿਲਾਉਂਦੀ ਹੈ। ਹਾਲਾਂਕਿ ਤਸਵੀਰ ਸਾਫ਼ ਨਹੀਂ ਹੈ, ਪਰ ਉਸ ਦੀ ਸ਼ਕਲ, ਉਸ ਦੇ ਹਾਵ ਭਾਵ ਦੇਖ ਕੇ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਉਸਨੇ ਖਾਣੇ ਦੇ ਵਿੱਚ ਕੁਝ ਮਿਲਾਇਆ। ਇਹ ਸ਼ੱਕ ਮਕਾਨ ਮਾਲਿਕ ਨੂੰ ਵੀ ਹੁੰਦਾ ਤੇ ਜਦੋਂ ਉਹ ਖਾਂਦਾ ਤੇ ਉਸਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਖਾਣਾ ਵਿੱਚ ਹੀ ਛੱਡ ਦਿੰਦਾ ਹੈ ਤੇ ਰਸੋਈ ਦੇ ਅੰਦਰ ਜਾਂਦਾ ਤੇ ਭਾਂਡੇ ਰੱਖ ਕੇ ਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦਾ ਮੁੰਡਾ ਜਾਂਦਾ ਹੈ ਤੇ ਮੁੰਡਾ ਵੀ ਭਾਂਡੇ ਰੱਖ ਕੇ ਵਾਪਸ ਆ ਜਾਂਦਾ ਹੈ ਤੇ ਇੱਥੇ ਮਕਾਨ ਮਾਲਕ ਦੀ ਚਲਾਕੀ ਸਾਹਮਣੇ ਆਈ ਹੈ। ਮਕਾਨ ਮਾਲਕ ਨੇ ਆਪਣੇ ਕਿਸੇ ਜਾਣਕਾਰ ਬੰਦੇ ਨੂੰ ਫੋਨ ਕੀਤਾ ਕਿ ਘਰ ਦੇ ਵਿੱਚ ਕੋਈ ਘਟਨਾ ਵਾਪਰ ਸਕਦੀ ਹੈ ਤੇ ਤੁਸੀਂ ਜਲਦੀ ਪਹੁੰਚੋ। ਇਹ ਗੱਲ ਜਦ ਇਹ ਮਹਿਲਾ ਨੂੰ ਪਤਾ ਲੱਗ ਜਾਂਦੀ ਹੈ ਤੇ ਉਹ ਮਿੰਟੋਂ ਪਹਿਲਾਂ ਘਰ ਤੋਂ ਫਰਾਰ ਹੋ ਜਾਂਦੀ ਹੈ, ਜੋ ਕਿ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਇਹ ਪੂਰੀ ਘਟਨਾ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਸੀਸੀਟੀਵੀ ਦੇ ਵਿੱਚ ਪੂਰੀ ਕੈਦ ਹੋਈ ਹੈ। ਕਿਸ ਕਦਰ ਪਹਿਲਾਂ ਖਾਣਾ ਬਣਾਇਆ, ਉਸ ਦੇ ਵਿੱਚ ਨਸ਼ੀਲੀ ਦਵਾ ਮਿਲਾਈ ਗਈ ਤੇ ਘਰੋਂ ਭੱਜੀ ਗਈ। ਹਾਲਾਂਕਿ ਇੱਥੇ ਮਕਾਨ ਮਾਲਕ ਦੀ ਚਲਾਕੀ ਦੇ ਨਾਲ ਇੱਕ ਵੱਡੀ ਘਟਨਾ ਹੋਣ ਤੋਂ ਬਚ ਗਈ ਹੈ, ਪਰ ਕਿਤੇ ਨਾ ਕਿਤੇ ਸਾਨੂੰ ਵੀ ਸਤਰਕਤਾ ਵਰਤਣੀ ਚਾਹੀਦੀ ਹੈ ਕਿ ਜੇਕਰ ਅਸੀਂ ਘਰ ਦੇ ਵਿੱਚ ਕਿਸੇ ਨੂੰ ਲਿਆਂਦੇ ਹਾਂ ਤੇ ਉਸ ਦੀ ਪੁੱਛ ਪੜਤਾਲ ਕਰਕੇ ਹੀ ਉਸ ਨੂੰ ਘਰ ਦੇ ਵਿੱਚ ਲਿਜਾਇਆ ਜਾਣਾ ਚਾਹੀਦਾ ਹੈ।
ਹਾਂਜੀ, ਸਾਨੂੰ ਇਹ ਕੱਲ੍ਹ ਪਤਾ ਲੱਗਾ ਵੀ SST ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੂੰ ਰੱਖੀ ਨੂੰ ਹਜੇ ਸਿਰਫ 6 ਕੁ ਦਿਨ ਹੋਇਆ ਸੀ, ਇੱਕ ਹਫ਼ਤਾ ਹੀ ਹੋਇਆ ਸੀ ਅਤੇ ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਹੀ ਸੀ, ਵਾਈਫ ਕਿਤੇ ਬਾਹਰ ਗਈ ਹੋਈ ਸੀ। ਅਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਅਤੇ ਜਦੋਂ ਆਦਮੀ ਨੇ ਥੋੜ੍ਹਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਅਤੇ ਉਹਨੇ ਨਾਲ ਦੀ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ। ਜਦੋਂ ਘਰੇ ਉਹ 5 ਮਿੰਟ ਤੋਂ ਬਾਅਦ ਹੀ ਸ਼ਾਇਦ ਉਹ ਘਰੇ ਆਇਆ ਤਾਂ ਉਹਨੇ ਚਿਰ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਿਸੇ ਨੂੰ ਫੋਨ ਕੀਤਾ ਆ। ਉਹ ਨਾਲ ਦੀ ਨਾਲ ਉੱਥੋਂ ਫਰਾਰ ਹੋ ਗਈ। ਬਾਕੀ ਸਾਡੀ ਤਫਤੀਸ਼ ਜਿਹੜੀ ਜਾਰੀ ਆ, CDR ਵਗੈਰਾ ਅਸੀਂ ਪਵਾਈ ਹੋਈ ਆ, ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ।
ਮੈਮ, ਜਿਹੜੇ ਇਸ ਤਰ੍ਹਾਂ ਨੌਕਰ ਵਗੈਰਾ ਰੱਖਦੇ ਨੇ ਘਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ?
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਹਾਂ ਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ ਜ਼ਰੂਰ ਦਿਓ।